ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰਿਆਂ ਦੇ? ਚੜ੍ਹਦੀ ਕਲਾ 'ਚ ਹੋਣੇ ਚਾਹੀਦੇ ਹੋ। ਉਹ ਵੀਡੀਓ ਤਾਂ ਮੈਂ ਬਣਾਉਣੀ ਸੀ, ਕੋਈ ਹੋਰ ਕੰਟੈਂਟ ਆਇਆ ਸੀ ਦਿਮਾਗ ਦੇ ਵਿੱਚ, ਉਹ ਵੀ ਚਲੋ ਪਾਵਾਂਗੇ। ਪਰ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਹਨਾ, ਤੇ ਉਹਦਾ ਬੜਾ ਰੌਲਾ ਪੈ ਰਿਹਾ ਸਾਰੇ ਪਾਸੇ। ਬਹੁਤ ਹੀ ਵੱਡਾ ਹਮਲਾ, ਰੀਸੈਂਟਲੀ ਕੋਈ ਇਦਾਂ ਦਾ ਹਮਲਾ ਹੋਇਆ ਨਹੀਂ। ਤੇ 2000 I think 11-12 'ਚ ਵੀ ਇਹਨਾਂ ਨੇ ਕਰਿਆ ਸੀ, ਉਦੋਂ ਵੀ ਕੋਈ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਪਤਾ ਨਹੀਂ ਆਇਆ ਸੀ, ਤੇ ਉਦੋਂ ਸਿੱਖ ਮਾਰੇ ਸੀਗੇ ਇਹਨਾਂ ਨੇ, ਠੀਕ ਆ। ਬਾਅਦ ਚ ਪਤਾ ਲੱਗਿਆ ਸੀ ਇੰਡੀਅਨ ਏਜੰਸੀਆਂ ਦਾ ਹੀ ਹੱਥ ਸੀਗਾ, ਠੀਕ ਆ। ਤੇ ਚਲੋ ਉਹ ਪੋਲੀਟੀਕਲ ਗੱਲ ਆ। ਹੁਣ ਇਹ 'ਚ ਮੇਰੇ ਦਿਮਾਗ 'ਚ ਕੀ ਗੱਲ ਆਈ ਆ ਬਈ ਇੱਕ ਤਾਂ ਉਹਨਾਂ ਨੇ ਇਹ ਹਾਈਲਾਈਟ ਕਰਿਆ ਆ ਉਹਦੇ ਵਿੱਚ ਬਈ ਉਹਨਾਂ ਨੇ ਧਰਮ ਪੁੱਛ ਕੇ ਮਾਰਿਆ ਬੰਦਿਆਂ ਨੂੰ, ਬਈ ਉਹਨਾਂ ਨੇ ਪੁੱਛਿਆ ਵੀ ਹਾਂ ਬਈ ਹਿੰਦੂ ਕਿਹੜੇ ਆ ਤੇ ਮੁਸਲਮਾਨ ਕਿਹੜੇ ਆ। ਸੋ ਜਿਹੜੇ ਹਿੰਦੂ ਸੀਗੇ ਉਹ ਕੱਢ ਕੇ ਉਹਨਾਂ ਨੇ ਉੱਥੇ ਮੌਤ ਦੇ ਘਾਟ ਉਤਾਰਤੇ ਤੇ ਮੁਸਲਮਾਨ ਕਹਿੰਦੇ ਛੱਡ ਦਿਓ, ਜਿੰਨਾ ਮੈਨੂੰ ਪਤਾ ਹੈ, ਠੀਕ ਆ। ਹੁਣ ਇਹਦੇ ਵਿੱਚ ਦੇਖੋ ਕੀ ਚੱਲਦਾ ਪਿਆ ਆ ਬਈ ਜਿਹੜਾ ਇਨਸਾਨੀਅਤ ਆ ਨਾ, ਇਨਸਾਨੀਅਤ, ਹੁਣ ਇੱਥੇ ਸਾਰੇ ਆਪੋ ਆਪਣਾ ਮੀਟਰ ਨਾਲ ਰੱਖਿਓ ਵੀ ਕਿਹੜਾ ਰੱਬ ਦੇ ਕਿੰਨਾ ਨੇੜੇ ਆ, ਕਿਹੜਾ ਧਰਮੀ ਆ ਤੇ ਕਿਹਦੇ ਕਿਹਦੇ ਦਿਮਾਗ 'ਚ ਕੀ ਆਇਆ ਇਹ ਖਬਰ ਨੂੰ ਸੁਣ ਕੇ, ਹਿੰਦੂ ਮੁਸਲਮਾਨ ਵਾਲੀ, ਠੀਕ ਆ। ਸੋ ਜਿਨ੍ਹਾਂ ਨੇ ਉਹਨਾਂ ਨੂੰ ਇਹ ਸਮਝ ਲਿਆ ਵੀ ਇਹ ਹਿੰਦੂ ਨੇ ਤੇ ਮੁਸਲਮਾਨ ਨੇ, ਉਹ ਨਾ ਤਾਂ ਮੁਸਲਮਾਨ ਨੇ ਨਾ ਹੀ ਉਹ ਹਿੰਦੂ ਨੇ, ਕਿਉਂਕਿ ਇਹ ਧਰਮ ਕਿਹਨੂੰ ਰਿਲੇਟਡ ਆ? ਰੱਬ ਨੂੰ। ਰੱਬੀ ਬੰਦੇ ਹੁੰਦੇ ਆ, ਧਰਮੀ ਬੰਦੇ ਜਿਹੜੇ ਹੁੰਦੇ ਆ, ਠੀਕ ਆ। ਸੋ ਧਰਮ ਨੂੰ ਉਹਨੇ ਸਮਝੇ ਨਹੀਂ ਹੋਇਆ, ਜੇ ਉਹਨੂੰ ਇਹ ਲੱਗ ਗਿਆ ਵੀ ਵੱਖਰਾ ਆ, ਉਹ ਧਰਮ ਵੀ ਫੇਲ ਆ ਜਿਹੜਾ ਧਰਮ ਤੁਹਾਨੂੰ ਸਿਖਾਉਂਦਾ ਕੋਈ ਵੱਖਰਾ ਆ ਤੁਹਾਡੇ ਨਾਲ, ਤੇ ਉਹਨੂੰ ਇੰਨਾ ਕੁ ਉਹਨੂੰ ਤੁਹਾਨੂੰ ਵੱਖਰਾ ਕਰ ਦਿੱਤਾ ਜਾਵੇ ਕਿ ਤੁਸੀਂ ਉਹ ਬੰਦੇ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰ ਦਿਓ, ਹੈਂ। ਤੇ ਇਹ ਇੰਡੀਆ ਦੇ ਵਿੱਚ ਆਮ ਹੀ ਹੋਇਆ ਪਿਆ। ਇੰਡੀਆ ਪਾਕਿਸਤਾਨ 'ਚ ਵੀ ਇਦਾਂ ਹੋ ਰਿਹਾ ਵੀ ਉਹ ਮੁਸਲਮਾਨ ਕਹਿੰਦੇ ਆ ਵੀ ਇਹ ਸਿੱਖਾਂ ਦੀਆਂ ਕੁੜੀਆਂ ਨੂੰ ਇਦਾਂ ਗਰੂਮਿੰਗ ਕਰਕੇ ਇਹਨਾਂ ਨੂੰ ਮੁਸਲਮਾਨ ਬਣਾ ਲਓ, ਹਨਾ। ਵੀ ਇਹ ਕੋਈ ਧਰਮ ਨਹੀਂ ਹੈਗੇ, ਇਹ ਤਾਂ ਸਭ ਤੋਂ ਭੈੜੀ ਚੀਜ਼ ਦੀ ਬਿਮਾਰੀ ਚੁੰਬੜੀ ਹੋਈ ਆ, ਜਿਹਨੂੰ ਲੱਗਦਾ ਵੀ ਸਾਡਾ ਬੈਟਰ ਆ ਤੇ ਅਸੀਂ ਕਿਸੇ ਨੂੰ ਧੱਕੇ ਨਾਲ ਨਾ ਪ੍ਰਚਾਰ ਕਰਕੇ ਜਾਂ ਕਿਸੇ ਨੂੰ ਅਸੀਂ ਪੈਸੇ ਦੇ ਕੇ ਉਹਨਾਂ ਨੂੰ ਕ੍ਰਿਸਚਨ ਬਣਾ ਲਾਂਗੇ ਜਾਂ ਮੁਸਲਮਾਨ ਬਣਾ ਲਾਂਗੇ ਜਾਂ ਸਿੱਖ ਬਣਾ ਲਾਂਗੇ ਜਾਂ ਹਿੰਦੂ ਬਣਾ ਲਾਂਗੇ। ਇਹ ਕਰਪਸ਼ਨ ਆ ਧਰਮ ਦੇ ਨਾਂ 'ਤੇ ਫੈਲੀ ਹੋਈ। ਇਹ ਧਰਮ ਨਹੀਂ, ਧਰਮ ਨੇੜੇ ਤੇੜੇ ਵੀ ਨਹੀਂ ਹੈ, ਠੀਕ ਆ। ਤੇ ਇਹ ਰੱਬੀ ਗੁਣਾਂ ਦੇ ਨੇੜੇ ਤੇੜੇ ਵੀ ਨਹੀਂ ਹੈਗੀ ਗੱਲ। ਹੁਣ ਕਈਆਂ ਨੇ ਖਬਰਾਂ ਪੜ੍ਹ ਕੇ, ਮੈਂ ਕਮੈਂਟ ਪੜ੍ਹ ਰਿਹਾ ਸੀ, ਕੁਛ ਕੁ ਸਿੱਖਾਂ ਨੇ ਉਹ 'ਤੇ ਸਿੰਪਥੀ ਜ਼ਾਹਿਰ ਕਰੀ ਆ, ਹੈਂ, ਤੇ ਕਈਆਂ ਨੇ ਨਹੀਂ ਕਰੀ। ਕਈਆਂ ਦੇ ਇਹ ਕਮੈਂਟ ਪੜ੍ਹੇ ਬਈ ਇਹਨਾਂ ਦੇ ਬਥੇਰੇ ਮਰਦੇ ਆ, ਹੁਣ ਇਹਨਾਂ ਦੇ 23 ਮਰ ਗਏ, ਹੁਣ ਇਹਨਾਂ ਨੂੰ ਦੁੱਖ ਲੱਗਦਾ ਆ ਵੀ ਇਹਨਾਂ ਦੇ ਵੀ ਇਹਨਾਂ ਦੇ ਇਹ ਬਥੇਰੇ ਮਾਰਦੇ ਦੂਜਿਆਂ ਨੂੰ। ਉਹਦਾ ਮਤਲਬ ਕਹਿਣ ਦਾ ਵੀ ਜਿਹੜੇ ਸੋ ਕਾਲਡ ਹਿੰਦੂ ਨੇ ਧਰਮ ਦੇ ਨਾਂ 'ਤੇ ਮੁਸਲਮਾਨਾਂ ਨੂੰ ਵੀ ਮਾਰਦੇ ਨੇ ਤੇ ਸਿੱਖਾਂ ਨੂੰ ਵੀ ਮਾਰਿਆ ਗਿਆ ਆ, ਤੇ ਆਪਸ 'ਚ ਵੀ ਛੋਟੀਆਂ ਜਾਤਾਂ ਵਾਲਿਆਂ ਨੂੰ ਮਾਰੀ ਜਾਂਦੇ ਆ, ਠੀਕ ਆ। ਸੋ ਜਿਹੜੇ ਜਿਹੜੇ ਇਹਨਾਂ 'ਤੇ ਕਮੈਂਟ ਕਰਦੇ ਆ ਨਾ, ਜਿਹੜੇ ਤਾਂ ਹਿੰਦੂ ਕਮੈਂਟ ਕਰਦੇ ਪਏ ਆ ਵੀ ਦੇਖੋ ਜੀ ਹੁਣ ਤਾਂ ਇਹ ਸਾਰੇ ਮੁਸਲਮਾਨ ਇਦਾਂ ਦੇ ਹੁੰਦੇ ਆ, ਠੀਕ ਆ। ਤੇ ਜਿਹੜੇ ਸਿੱਖਾਂ ਦੇ ਅੰਦਰ ਇਹ ਗੱਲ ਆ ਰਹੀ ਆ, ਕੋਈ ਗੱਲ ਨਹੀਂ ਜੀ ਮਰ ਗਏ ਤਾਂ, ਸਾਡੇ ਵੀ ਮਾਰੇ ਇਹਨਾਂ ਨੇ, ਜਾਂ ਇਹ ਮੁਸਲਮਾਨਾਂ ਨੂੰ ਮਾਰਦੇ ਆ। ਸਮਝ ਲੱਗੀ? ਸਾਰੇ ਫੇਲ ਆ, ਤਿੰਨੇ ਧਿਰਾਂ ਫੇਲ ਨੇ। ਤੁਹਾਡੀ ਸੋਚ 'ਚ, ਸੋ ਕਾਲਡ ਸਿੱਖਾਂ ਦੀ ਸੋਚ, ਜਿਹੜੇ ਕਹਿ ਰਹੇ ਓਕੇ ਹੋ ਗਿਆ ਤਾਂ, ਤੇ ਜਿਹੜੇ ਹਿੰਦੂ ਕਹਿ ਰਹੇ ਆ ਵੀ ਦੇਖੋ ਜੀ ਮੁਸਲਮਾਨਾਂ ਨੇ ਕਰਤਾ, ਮੁਸਲਮਾਨ ਸਾਰੇ ਹੀ ਮਾੜੇ ਆ, ਹੁਣ ਮੁਸਲਮਾਨਾਂ ਦਾ ਦੇਖੋ ਜੀ ਕੀ ਕਰਦੇ ਆ, ਉਹਨਾਂ ਦੀ ਸੋਚ ਤੇ ਜਿਨ੍ਹਾਂ ਨੇ ਗੋਲੀਆਂ ਚਲਾ ਕੇ ਐਕਸ਼ਨ ਲੈ ਲਿਆ, ਤੁਹਾਡੇ ਤਿੰਨਾਂ ਦੀ ਸੋਚ 'ਚ ਕੋਈ ਫਰਕ ਨਹੀਂ ਹੈ। ਤੇ ਜਿਹੜਾ ਤੁਸੀਂ ਰੱਬ ਦੀ ਗੱਲ ਕਰਦੇ, ਜਿਹੜਾ ਰੱਬ ਤੁਸੀਂ ਮੰਨੀ ਬੈਠੇ ਹੋ, ਫਿਰ ਉਹਦੇ ਰੱਬ ਦੇ ਅਕੋਰਡਿੰਗ ਤੁਸੀਂ ਤਿੰਨੇ ਇੱਕੋ ਤੱਕੜੀ ਦੇ ਵੱਟੇ ਹੋ, ਕਿਉਂਕਿ ਐਕਸ਼ਨ ਕੱਲਾ ਕੱਲਾ ਨਹੀਂ ਦੇਖਿਆ ਜਾਂਦਾ, ਤੁਹਾਡੀ ਇੰਟੈਂਸ਼ਨ ਕੀ ਆ ਉਹ ਵੀ ਦੇਖੀ ਜਾਂਦੀ ਆ। ਜੇ ਤੁਹਾਨੂੰ ਇਸ ਇੰਸੀਡੈਂਟ ਕਰਕੇ ਸਾਰੇ ਮੁਸਲਮਾਨ ਬੁਰੇ ਲੱਗਣ ਲੱਗ ਗਏ, ਠੀਕ ਆ ਜੀ, ਵੀ ਇਹ ਸਾਰੇ ਇੱਦਾਂ ਦੇ ਆ, ਤੁਹਾਡੇ ਤੇ ਅੱਤਵਾਦੀਆਂ 'ਚ ਕੋਈ ਫਰਕ ਨਹੀਂ ਹੈਗਾ। ਉਹਨਾਂ ਨੇ ਬਸ ਉਹ ਦਿਖਾਵਾ ਕਰਤਾ, ਉੱਥੇ ਗੋਲੀਆਂ ਚਲਾਤੀਆਂ। ਪਹਿਲੀ ਗੱਲ ਇਹ ਆ ਵੀ ਮੈਨੂੰ ਕੋਈ ਮੌਤ ਦਾ ਦੁੱਖ ਨਹੀਂ ਹੈ, ਕਿਉਂਕਿ ਜੰਮਣ ਮਰਨਾ ਪਰਮਾਤਮਾ ਦੇ ਹੱਥ ਆ। ਉਹਨਾਂ ਦੀ ਉੱਥੇ ਲਿਖੀ ਸੀ, ਜਿਹੜੀ ਗੋਲੀ ਵੱਜਣੀ ਸੀ ਵੱਜ ਗਈ ਉਹਨਾਂ ਦੇ, ਠੀਕ ਆ। ਤੇ ਉਹਦਾ ਮੇਨ ਦੁੱਖ ਇਹ ਆ ਵੀ ਜਿਹੜੇ ਬੱਚੇ ਆ, ਜਿਹੜੇ ਉਹਦੇ ਘਰ ਵਾਲੇ ਆ, ਉਹ ਜਿਹੜਾ ਪਤਾ ਨਹੀਂ ਕਿੰਨਾ ਸਮਾਂ ਲੱਗਣਾ ਉਹਨਾਂ ਨੂੰ ਇਸ ਜਿਹੜਾ ਟਰੋਮਾ ਮਿਲਿਆ, ਜਿਹੜਾ ਸਦਮਾ ਲੱਗਿਆ, ਉਹ 'ਚੋਂ ਨਿਕਲਣ ਦੇ ਲਈ। ਉਹਨਾਂ ਲਈ ਅਰਦਾਸ ਬੇਨਤੀ ਹੈ, ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੌਤ ਕੋਈ ਮਾੜੀ ਚੀਜ਼ ਨਹੀਂ ਹੈ। ਤਾਂ ਹੀ ਧਰਮ ਬਣੇ ਸੀ, ਤਾਂ ਹੀ ਇਹ ਵੇਦ, ਗੁਰੂ ਗ੍ਰੰਥ ਸਾਹਿਬ, ਗੀਤਾ, ਕੁਰਾਨ ਸ਼ਰੀਫ, ਬਾਈਬਲਾਂ ਲਿਖੀਆਂ ਗਈਆਂ ਸੀਗੀਆਂ ਵੀ ਤਾਂ ਕਿ ਲੋਕੀ ਸਮਝ ਲੈਣ ਇਹ ਗੇਮ ਖੇਡਣੀ ਕਿੱਦਾਂ ਆ। ਪਰ ਅਸੀਂ ਬਸ ਉਹ ਜਿਹੜੇ ਸੈੱਟ ਆਫ ਰੂਲ ਜੇ ਬਣਾ ਕੇ ਆਪੋ ਆਪਣੇ ਚੁੰਬੜ ਕੇ ਬਹਿ ਗਏ ਆ ਵੀ ਸਾਡਾ ਵੱਖਰਾ ਆ, ਤੁਹਾਡਾ ਵੱਖਰਾ ਆ, ਉਹਨਾਂ ਦਾ ਵੱਖਰਾ ਆ। ਤੇ ਇਹ ਧਰਮ ਦੀ ਕਰਪਸ਼ਨ ਦੇ ਕਰਕੇ, ਇਹ ਧਰਮ ਦੀ ਜਿਹੜੀ ਧਰਮ ਦੇ ਨਾਂ 'ਤੇ ਜਿਹੜੀ ਇਹ ਪੁੱਠੇ ਕੰਮ ਫੈਲੇ ਹੋਏ ਦੁਨੀਆ 'ਚ, ਮੈਲ ਫੈਲੀ ਹੋਈ ਆ, ਗੰਦਗੀ ਫੈਲੀ ਹੋਈ ਆ, ਠੀਕ ਹੈ ਜੀ। ਤੇ ਉਹਦੇ ਸਾਰੇ ਜ਼ਿੰਮੇਵਾਰ ਅਸੀਂ ਵੀ ਆ, ਕਿਉਂਕਿ ਅਸੀਂ ਵੀ ਸਮਝ ਲੈਂਦੇ ਹਾਂ ਵੀ ਉਹ ਹੋਰ ਨੇ, ਅਸੀਂ ਹੋਰ ਨੇ। ਕੋਈ ਵੀ ਤੁਸੀਂ ਕਿਸੇ ਵੀ ਧਰਮ ਦੇ ਨੇੜੇ ਨਹੀਂ ਹੈਗੇ ਜਦੋਂ ਤੁਸੀਂ ਇਨਸਾਨਾਂ ਦੇ ਵਿੱਚ ਇਨਸਾਨੀਅਤ ਨਹੀਂ ਦੇਖ ਰਹੇ, ਤੁਸੀਂ ਉਹਨਾਂ ਨੂੰ ਕਿਸੇ ਧਾਰਮਿਕ ਨਜ਼ਰੀਏ ਨਾਲ ਦੇਖਦੇ ਪਏ ਹੋ, ਉਹਨਾਂ ਨੂੰ ਜੱਜ ਕਰਦੇ ਪਏ ਹੋ। ਤੇ ਜਿਨ੍ਹਾਂ ਨੇ ਉਹ ਮਾਰੇ ਆ ਨਾ, ਤੇ ਜਿਹੜੇ ਮਰੇ ਆ, ਜੇ ਉਹ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਬਹਿ ਕੇ 2 ਦਿਨ ਨਾ, ਮੈਨੂੰ ਨਹੀਂ ਸੀ ਲੱਗਦਾ ਉਹ ਇੱਕ ਦੂਜੇ ਨੂੰ ਮਾਰ ਸਕਦੇ ਸੀਗੇ। ਇਹ ਕਰਪਸ਼ਨ, ਇੰਨਾ ਵਾਇਰਸ ਇੰਨਾ ਦਿਮਾਗ 'ਚ ਫੈਲ ਜਾਂਦਾ ਤੁਹਾਡੇ, ਜਿਹਨੂੰ ਬ੍ਰੇਨ ਵਾਸ਼ਿੰਗ ਕਹਿੰਦੇ ਆ, ਵੀ ਬੰਦਾ ਕੁਛ ਨਹੀਂ ਸੋਚਦਾ। ਸੋ ਇਹ ਆਪਣੀ ਤੇ ਕਸਵੱਟੀ ਲਾ ਲਓ ਵੀ ਇਹ ਨਿਊਜ਼ ਨੇ ਤੁਹਾਨੂੰ ਕਿੱਦਾਂ ਹਿੱਟ ਕੀਤਾ ਆ। ਕੀ ਤੁਹਾਨੂੰ ਚੰਗਾ ਲੱਗਾ ਵੀ ਹਾਂ ਚਲੋ ਵਧੀਆ ਹੋ ਗਏ, ਮਰ ਗਏ, ਸਾਡੇ ਹੋਰ ਵੀ ਮੁਸਲਮਾਨ ਵੀ ਮਰਦੇ ਆ, ਸਾਡੇ ਵੀ ਮਰਦੇ ਆ, ਠੀਕ ਆ? ਜਾਂ ਤੁਹਾਨੂੰ ਸਿੰਪਥੀ ਆਈ, ਜਾਂ ਤੁਹਾਨੂੰ ਮੁਸਲਮਾਨਾਂ 'ਤੇ ਗੁੱਸਾ ਆ ਰਿਹਾ ਵੀ ਮੁਸਲਮਾਨਾਂ ਨੇ ਜੀ ਦੇਖੋ ਜੀ ਕਹਿ ਕੇ ਅਟੈਕ ਕਰਿਆ, ਸਾਰੇ ਹੀ ਇਹ ਨੇ। ਸੋ ਤੁਸੀਂ ਆਪੋ ਆਪਣਾ ਰੱਬ ਟੈਸਟ ਕਰ ਲਓ ਵੀ ਕਿੱਥੇ ਕੁ ਤੁਸੀਂ ਕਿਹੜੇ ਰੱਬੀ ਗੁਣਾਂ ਦੇ ਨੇੜੇ ਤੁਸੀਂ ਬੈਠੇ ਹੋ। ਤੇ ਜੇ ਮੈਂ ਤਾਂ ਰੱਬ ਦੀ ਗੱਲ ਕਰਨੀ ਹੈ, ਜਿਹੜਾ ਰੱਬ ਤੁਹਾਨੂੰ ਧਰਮ 'ਚ ਸਿਖਾਇਆ ਜਾਂਦਾ ਆ, ਉਹ ਰੱਬ ਰੱਬ ਨਹੀਂ ਹੈ। ਗੁਰਬਾਣੀ ਕਹਿੰਦੀ ਆ ਵੀ ਸਾਰਾ ਕੁਝ ਉਹਦੇ ਹੁਕਮ 'ਚ ਆ, ਜੰਮਣ ਮਰਨ ਉਹਦੇ ਹੱਥ 'ਚ ਆ। ਉਹ ਜਿਹੜੇ ਅੱਤਵਾਦੀ ਆਏ ਸੀ ਉਹਨਾਂ 'ਚ ਵੀ ਉਹੀ ਸੀ, ਜਿਹੜੇ ਮਰੇ ਉਹਨਾਂ 'ਚ ਵੀ ਉਹੀ ਆ। ਦੱਸੋ ਕੀ ਕਹੋਗੇ ਇੱਥੇ? ਰੱਬ ਨੇ ਧੱਕਾ ਕੀਤਾ? ਹਾਂ ਕੀਤਾ, ਰੱਬ ਨੇ ਧੱਕਾ ਕੀਤਾ। ਮੰਨਣੋਂ ਹਟ ਜਾਓਗੇ ਰੱਬ ਨੂੰ ਹੁਣ? ਠੀਕ ਆ ਨਾ ਜੀ। ਸੋ ਪਹਿਲਾਂ ਰੱਬ ਨੂੰ ਪਛਾਣੋ, ਰੱਬ ਹੈ ਕੀ ਆ। ਰੱਬ ਕੋਈ ਬੰਦਾ ਨਹੀਂ ਹੈਗਾ, ਉਹ ਤੁਹਾਡੇ ਵਾਂਗੂ ਸਾਈਡ ਬਦਲਣਾ ਨਹੀਂ, ਇੱਦਾਂ ਦੇਖ ਵੀ ਉੱਧਰ ਚੰਗੇ ਆ ਅਸੀਂ ਚੰਗੇ ਆ, ਉਹ ਮਾੜੇ ਆ, ਨਹੀਂ ਉਹਨਾਂ ਤੋਂ ਹੀ ਚੰਗੇ ਆ। ਨੋ, ਮਾੜਿਆਂ 'ਚ ਵੀ ਉਹੀ ਆ।
ਪਾਪ ਪੁੰਨ ਦੋਏ ਏਕ ਸਮਾਨ, ਬਾਣੀ 'ਚ ਲਿਖਿਆ ਹੋਇਆ ਹੈ, ਪਾਪ ਤੇ ਪੁੰਨ ਇੱਕ ਬਰਾਬਰ ਨੇ ਦੋਨੇ। ਠੀਕ ਹੈ ਜੀ। ਸੋ ਗੁਰਮੁਖ ਮਨਮੁਖ ਉਹਦੇ ਹੀ ਆ। ਜੇ ਮਨਮੁਖ ਨਹੀਂ ਹੋਣਗੇ ਤਾਂ ਗੁਰਮੁਖ ਕਿਹਨੂੰ ਕਹੋਗੇ? ਜੇ ਹਨੇਰਾ ਨਹੀਂ ਹੋਊਗਾ ਤਾਂ ਚਾਨਣਾ ਕਿਹਨੂੰ ਕਹੋਗੇ? ਜੇ ਅੱਤਵਾਦ ਨਹੀਂ ਹੋਊਗਾ ਤਾਂ ਸ਼ਾਂਤੀ ਕਿਹਨੂੰ ਕਹੋਗੇ? ਜੇ ਜੰਗਾਂ ਨਹੀਂ ਹੋਣਗੀਆਂ ਤਾਂ ਸ਼ਾਂਤੀ ਕਿਹਨੂੰ ਕਹੋਗੇ? ਸਮਝ ਲੱਗ ਗਈ? ਸੋ ਇਹਦੇ ਉੱਤੇ ਹੁਣ ਪੋਲੀਟਿਕਸ ਨੇ ਰੋਟੀਆਂ ਸੇਕਣੀਆਂ ਨੇ, ਅਖਬਾਰਾਂ 'ਚ ਖਬਰਾਂ ਵਿਕਣਗੀਆਂ, YouTube 'ਤੇ ਯੂਟਿਊਬਾਂ ਦੇ ਵਿਊ ਵਧਣਗੇ, 2-3 ਹਫ਼ਤੇ ਵੱਧ ਤੋਂ ਵੱਧ ਮਹੀਨੇ 'ਚ ਸਾਰਾ ਮਾਮਲਾ ਠੰਡਾ ਹੋ ਜਾਣਾ ਆ। ਠੀਕ ਹੈ ਜੀ। ਅਤੇ ਫਿਰ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਜੀ ਵੱਧ ਜਾਣੀ ਆ, ਕਿਤੇ ਹੋਰ ਕਿਤੇ ਫੜ ਕੇ ਉਹਨਾਂ ਨੇ ਮੁਸਲਮਾਨ ਮਾਰ ਦੇਣੇ ਆ। ਬਸ ਜਿੰਨਾ ਚਿਰ ਗੱਲ ਨਹੀਂ ਨਾ ਸਮਝ ਲੱਗਦੀ, ਆਹੀ ਕੁਝ ਚੱਲੀ ਜਾਣਾ ਆ। ਜਿੱਦਣ ਗੱਲ ਸਮਝ ਲਈ ਵੀ ਸਾਰਾ ਖੇਡ ਹੀ ਉਹਦਾ ਹੈ, ਮਾੜਿਆਂ 'ਚ ਵੀ ਉਹੀ ਹੈ, ਚੰਗਿਆਂ 'ਚ ਵੀ ਉਹੀ ਹੈ, ਮਰਨ ਵਾਲਾ ਵੀ ਉਹੀ ਹੈ ਤੇ ਮਾਰਨ ਵਾਲਾ ਵੀ ਉਹੀ ਹੈ। ਗੀਤਾ ਪੜ੍ਹ ਲਓ, ਗੀਤਾ ਦਾ ਸਾਰ ਕੀ ਆ? ਗੀਤਾ 'ਚ ਕ੍ਰਿਸ਼ਨ ਜੀ ਕੀ ਕਹਿੰਦੇ ਹੁੰਦੇ ਆ ਵੀ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਠੀਕ ਹੈ ਨਾ? ਸੋ ਇਹ ਗੱਲਾਂ ਸਮਝੋ ਥੋੜ੍ਹੇ, ਧਰਮਾਂ 'ਚ ਲਿਖਿਆ ਕੀ ਹੋਇਆ ਬਾਬਾ ਜੀ। ਇੱਕ ਦੂਜੇ 'ਚ ਵੰਡੀਆਂ ਪਾ ਕੇ ਨਾ ਬੈਠੋ। ਸਾਡੇ ਸਿੱਖਾਂ 'ਚ ਬਹੁਤ ਵੰਡੀਆਂ ਪੈ ਗਈਆਂ ਨੇ, ਇਹ ਤਾਂ ਇੱਕ 'ਚ ਪਰਾਉਂਦੀਆਂ ਨੇ ਚੀਜ਼ਾਂ। ਜੀਸਸ ਵੀ ਉਹੀ ਗੱਲ ਕਹਿ ਰਿਹਾ ਆ, ਕ੍ਰਿਸ਼ਨ ਜੀ ਵੀ ਉਹੀ ਗੱਲ ਕਹਿੰਦੇ ਪਏ ਨੇ, ਬਾਬਾ ਨਾਨਕ ਨੇ ਵੀ ਉਹੀ ਗੱਲਾਂ ਕਰੀਆਂ ਨੇ। ਅਸੀਂ ਵੰਡ ਲਈਆਂ ਵਿੱਚ, ਨਹੀਂ ਉਹ ਕ੍ਰਿਸਚਨ ਹੋਰ ਆ, ਨਹੀਂ ਜੀ ਉਹਨਾਂ ਦਾ ਮਾੜਾ ਆ, ਉਹਨਾਂ ਦਾ ਇੱਦਾਂ ਆ, ਉਹ ਨਹੀਂ ਜੀ ਹਿੰਦੂਆਂ ਦਾ ਇੱਦਾਂ ਆ, ਨਹੀਂ ਜੀ ਸਿੱਖ ਅਸੀਂ ਵਧੀਆ ਆ। ਹੈਂ, ਉਹ ਕਹਿੰਦੇ ਜੀਸਸ ਦਾ ਓਨਲੀ ਵੇ ਹੈ ਨਾ। ਫਿਰ ਕ੍ਰਿਸਚਨ ਆਪਣੇ ਵਾਲੇ ਕਹਿੰਦੇ ਆ, ਹਿੰਦੂ ਭਰਾ ਕਹਿੰਦੇ ਆ ਵੀ ਕ੍ਰਿਸ਼ਨਾ ਰਾਮ ਹੋਣੀ, ਆਪਣੇ ਸ਼ਿਵਜੀ ਹੋਣੀ ਓਨਲੀ ਦਾ ਵੇ ਆ। ਸਾਡੇ ਵਾਲੇ ਕਹਿੰਦੇ ਆ Guru Granth Sahib is only the way. ਮੁਸਲਮਾਨ ਕਹਿੰਦੇ ਆ ਪੈਗੰਬਰ Muhammad Sahib is only the way. What if ਕਿ ਸਾਰੇ ਹੀ ਉਹਦੇ ਰੂਪ ਸੀਗੇ ਜਿਹੜੇ ਕਹਿੰਦੇ ਜੀਸਸ ਦੁਬਾਰਾ ਰਾਈਜ਼ ਹੋਊਗਾ? ਕੀ ਪਤਾ ਵੀ ਮਹਾਤਮਾ ਬੁੱਧ ਦੇ ਰੂਪ 'ਚ ਜੋ ਦੁਬਾਰਾ ਰਾਈਜ਼ ਹੋਇਆ ਹੋਵੇ, ਗੁਰੂ ਨਾਨਕ ਦੇਵ ਜੀ ਰੂਪ 'ਚ ਦੁਬਾਰਾ ਰਾਈਜ਼ ਹੋਇਆ ਹੋਵੇ। ਹੈਂ ਬਈ ਅਭੀ ਉਹ ਇੱਕ ਵੱਖਰੀ ਜਗ੍ਹਾ ਆ ਗਿਆ, ਉੱਥੇ ਆ ਕੇ ਲੋਕਾਂ ਨੇ ਉਹ ਗੁਰਮੁਖੀ ਬੋਲਦੇ ਸੀਗੇ ਅਤੇ ਉਹ ਕਹਿੰਦੇ ਨਹੀਂ ਇਹ ਸਾਡਾ ਆ। ਪਹਿਲਾਂ ਉੱਧਰ ਕਿਸੇ ਕ੍ਰਿਸਚਨ ਵੀ ਕਿੱਧਰੋਂ ਆਏ ਸੀ ਆਪਣੇ ਜੇਰੂਲਿਜ਼ਮ ਦੇ ਵਿੱਚ, ਉਹ ਕਿਹੜੀ ਹੀਬਰੂ ਭਾਸ਼ਾ ਬੋਲਦੇ ਸੀਗੇ ਉੱਥੇ। ਠੀਕ ਆ। ਅਤੇ ਕ੍ਰਿਸ਼ਨ ਜੀ ਹੋਣੀ ਆਪਣੇ ਸਾਰੇ ਸੰਸਕ੍ਰਿਤ ਬੋਲਦੇ ਸੀਗੇ। ਹੈਗੇ ਤਾਂ ਇੱਕੋ ਹੀ ਆ ਬਾਬਾ ਜੀ। ਜਿੱਦਣ ਇਹ ਤੁਸੀਂ ਕੰਧਾਂ, ਹੁਣ ਮੈਂ ਕੱਲ੍ਹ ਲਾਈਵ ਗੱਲ ਦਾ ਕਰਦਾ ਪਿਆ ਸੀ, ਸਾਰੇ ਮੈਨੂੰ ਕਹਿੰਦੇ ਤੂੰ ਕੀ ਕੰਮ ਕਰਦਾ? ਮੈਂ ਕਿਹਾ ਮੈਂ ਆਪਣੇ ਆਪ 'ਤੇ ਕੰਮ ਕਰਦਾ ਪਿਆ ਹਾਂ, ਬਹੁਤ ਮੁਰੰਮਤ ਹੋਣੇ ਵਾਲੀ ਆ। ਜਿੱਦਾਂ ਹੁਣ ਕੰਸਟਰਕਸ਼ਨ 'ਚ ਕੰਮ ਕਰਦੇ ਆ ਨਾ, ਘਰਾਂ ਦੇ ਵਿੱਚ ਅਸੀਂ ਉਹ ਬਣਾਉਣੇ ਆ, ਓਪਨ ਕਨਸੈਪਟ ਘਰ ਬਣਾਈਦੇ ਆ ਨਾ ਹੁਣ, ਵੀ ਇਹ ਕੰਧਾਂ ਕੱਢ ਦਿਓ ਜੀ ਸਾਰੀਆਂ, ਖੁੱਲ੍ਹਾ ਖੁੱਲ੍ਹਾ ਸੋਹਣਾ ਲੱਗਦਾ ਆ। ਸਮਝ ਲੱਗੀ? ਸੋ ਮੈਂ ਆਪਣੇ ਅੰਦਰ ਵੀ ਕੰਧਾਂ ਨਿਕਲੀਆਂ ਹੋਈਆਂ ਨੇ ਵੀ ਆਹ ਹਿੰਦੂ ਇੱਦਾਂ ਦੇ ਨੇ ਜੀ, ਆਹ ਮੁਸਲਮਾਨ ਇੱਦਾਂ ਦੇ ਨੇ ਜੀ, ਆਹ ਕ੍ਰਿਸਚਨ ਇੱਦਾਂ ਦੇ ਨੇ ਜੀ, ਅਸੀਂ ਇੱਦਾਂ ਦੇ ਹਾਂ ਜੀ, ਅਸੀਂ ਬੈਟਰ ਹਾਂ ਜੀ। ਹੈਂ, ਉਹ ਮੈਂ ਕੰਧਾਂ ਢਾਹ ਤੀਆਂ ਸਾਰੀਆਂ, ਖੁੱਲ੍ਹਾ ਹੋ ਗਿਆ ਹੁਣ ਸਪੇਸ, ਸਵਾਦ ਹੀ ਬੜਾ ਆਉਂਦਾ। ਹੁਣ ਜੀਸੂ ਵੀ ਮੇਰਾ ਆ, ਰਾਮ ਵੀ ਮੇਰਾ ਆ, ਕ੍ਰਿਸ਼ਨ ਜੀ ਵੀ ਮੇਰੇ ਨੇ, ਹੈ ਸ਼ਿਵ ਜੀ ਵੀ ਮੇਰਾ ਆ, ਤੇ ਇੱਧਰ ਮੁਹੰਮਦ ਸਾਹਿਬ ਵੀ ਸਾਡੇ ਨੇ, ਤੇ ਗੁਰੂ ਨਾਨਕ ਦੇਵ ਜੀ ਵੀ ਸਾਡੇ ਨੇ, ਮਹਾਤਮਾ ਬੁੱਧ ਵੀ ਸਾਡਾ ਆ, ਹੋਰ ਕਿਹੜੇ ਆ, ਓਸ਼ੋ ਵੀ ਸਾਡਾ ਆ, ਠੀਕ ਹੈ ਜੀ। ਐਲਨ ਵਾਟ ਹੋਣੀ ਨੇ, ਕਾਰਲ ਜੰਗ ਹੋਣੀ ਨੇ, ਜੋ ਡਿਸਪੈਂਜ਼ਾ ਆ, ਜਿਨ੍ਹਾਂ ਸਪਿਰਚੁਅਲ ਲੈਵਲ ਦੀਆਂ ਗੱਲਾਂ ਕਰਦੇ ਨੇ, ਸ਼ਾਮਨ ਨੇ, ਨੇਟਿਵਸ ਨੇ, ਜਿਨ੍ਹਾਂ ਕੋਲੋਂ ਮੈਂ ਸੈਰੇਮਨੀਜ਼ ਕਰਕੇ ਆਇਆ ਆ, ਮੇਰੇ ਕਾਉਂਸਲਰ ਨੇ, ਮੇਰੀ ਥੈਰੇਪਿਸਟ ਆ, ਜਿੰਨੇ ਵੀ ਜਿਹਨੇ ਜਿਹਨੇ ਮੈਨੂੰ ਹੈਲਪ ਕਰਦੇ ਪਏ, ਸਾਰੇ ਹੀ ਮੇਰੇ ਆ। ਮੈਨੂੰ ਕਿਸੇ 'ਚ ਕੋਈ ਫਰਕ ਨਹੀਂ ਲੱਗ ਰਿਹਾ ਹੁਣ। ਤੇ ਇੰਨੀ ਕੁ ਆਜ਼ਾਦੀ ਆ, ਇੰਨਾ ਕੁ ਆਨੰਦ ਆ ਇਸ ਚੀਜ਼ ਦੇ ਵਿੱਚ, ਕਿਤੇ ਨਹੀਂ ਹੈਗਾ। ਜਦੋਂ ਆਪਾ ਪਰਸਾ ਮਿਟ ਗਿਆ, ਜਬ ਦੇਖਾਂ ਸਭ ਤੂੰ, ਤੂੰ ਹੀ ਤੂੰ ਹੀ ਤੂੰ ਹੀ, ਸਾਰਿਆਂ 'ਚ ਹੀ ਉਹ ਆ। ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਠੀਕ ਹੈ ਜੀ। ਘਟ ਘਟ ਮੈਂ ਹਰਿ ਜੂ ਬਸੈ, ਸਾਰਿਆਂ 'ਚ ਉਹੀ ਵਸਦਾ ਆ। ਕੀ ਕੀ ਤੇਰਾ ਕੌਣ ਤੇ ਮੇਰਾ ਕੌਣ। ਮਹਾਤਮਾ ਬੁੱਧ ਨੂੰ ਸਾਰਾ ਦਿਖ ਗਿਆ ਸੀ, ਉਹ ਰਾਜਾ ਸੀਗਾ ਮਹਾਤਮਾ ਬੁੱਧ, ਉਹਦਾ ਨਾਮ ਮੈਨੂੰ ਯਾਦ ਨਹੀਂ ਹੁਣ। ਉਹਨੇ ਦੇਖਿਆ ਮੈਂ ਤਾਂ ਰਾਜਾ ਹੋਣ ਦੇ ਬਾਵਜੂਦ ਵੀ ਦੁਖੀ ਹਾਂ ਤੇ ਮੇਰੀ ਪਰਜਾ ਵੀ ਦੁਖੀ ਆ, ਵੀ ਮੇਰੇ ਕੋਲ ਇੰਨੀ ਪਾਵਰ ਆ, ਮੈਂ ਸੁੱਖ ਕਿਉਂ ਨਹੀਂ ਦੇਖ ਪਾ ਰਿਹਾ, ਮੈਂ ਲੋਕਾਂ ਨੂੰ ਸੁੱਖ ਕਿਉਂ ਨਹੀਂ ਦੇ ਪਾ ਰਿਹਾ। ਉਹ ਕਹਾਣੀ ਉਹਨੂੰ ਸਮਝ ਲੱਗ ਗਈ ਤੇ ਉਹ ਉਦਾਸ ਹੋ ਗਿਆ। ਉੱਥੇ ਕੁਐਸਚਨ ਉੱਠਣ ਲੱਗ ਗਿਆ ਉਹਨੂੰ ਵੀ ਵਾਏ ਇੰਨੀ ਸਫਰਿੰਗ ਕਾਹਤੋਂ ਆ, ਲੋਕੀ ਮਰਦੇ ਪਏ ਆ, ਵਾਏ। ਤੇ ਉਹ ਬਾਬਾ ਜੀ ਉਹ ਉੱਠੇ, ਜਾ ਕੇ ਜੰਗਲ 'ਚ ਇੱਦਾਂ ਬਹਿ ਗਏ। ਨਾ ਉਹਨਾਂ ਕੋਲੇ ਫੋਨ ਸੀ, ਨਾ ਉਹਨਾਂ ਨੂੰ ਕੋਈ ਲੱਭਣ ਆ ਰਿਹਾ ਸੀ, ਕਿਸੇ ਨੂੰ ਨਹੀਂ ਪਤਾ ਕਿੱਥੇ ਗਏ। ਹੁਣ ਰੱਬ ਜਾਣੇ ਉਹ ਕਿੰਨਾ ਚਿਰ ਬੈਠੇ ਰਹੇ ਉੱਥੇ। ਸਾਰਾ ਉਹਨਾਂ ਨੇ ਦਿਮਾਗ ਭਾਂਡਾ ਖਾਲੀ ਕਰਿਆ ਆਪਣਾ, ਹੈਂ, ਸਾਰੀਆਂ ਸੋਚਾਂ, ਰਿਸ਼ਤੇ ਨਾਤੇ, ਦੁਨੀਆ ਲਈ ਮਰ ਚੁੱਕਾ ਸੀ, ਦੁਨੀਆ ਉਹਨਾਂ ਲਈ ਮਰ ਚੁੱਕੀ ਸੀ, ਐਨ ਅੰਦਰੋਂ ਖਾਲੀ ਹੋ ਗਏ ਸੀਗੇ। ਫੇਰ ਉੱਥੇ ਜਾ ਕੇ ਫਿਰ ਰੱਬ ਬੋਲਦਾ। ਜੀਸਸ ਵੀ ਇਹੀ ਕਹਿੰਦਾ ਹੁੰਦਾ ਸੀ, ਰੱਬਾ ਤੇਰਾ ਸ਼ਬਦ ਹੀ ਮੈਂ ਮੂੰਹ ਚੋਂ ਕੱਢਣਾ ਹੈ, ਹੋਰ ਕੋਈ ਸ਼ਬਦ ਨਾ ਮੂੰਹ ਚੋਂ ਨਿਕਲੇ। ਠੀਕ ਹੈ ਜੀ। ਤੇ ਮਹਾਤਮਾ ਬੁੱਧ ਦੀ ਫਿਲਾਸਫੀ ਹੋਰ ਸੀ, ਉਹਨੇ ਰੱਬ ਦਾ ਨਾਂ ਨਹੀਂ ਲਿਆ ਵੀ ਕੋਈ ਰੱਬ ਹੋਰ ਚੀਜ਼ ਆ, ਉਹਨੇ ਸਾਰਾ ਤੁਹਾਡੇ 'ਤੇ ਲਿਆ ਕੇ ਰੱਖਤਾ ਵੀ ਤੁਸੀਂ ਹੋ। ਉਹਨੂੰ ਪਤਾ ਲੱਗ ਗਿਆ ਸਾਰਾ ਕਰਤਾ ਧਰਤਾ ਮੈਂ ਹੀ ਆ, ਦੁੱਖ ਦਰਦ ਸਾਰੇ ਮੇਰੇ ਹੀ ਨੇ, ਮੈਂ ਸਾਰੀ ਸਕ੍ਰਿਪਟ ਲਿਖ ਕੇ ਤਿਆਰ ਕਰਕੇ ਲੈ ਕੇ ਆਇਆ ਆ। ਹੁਕਮ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਸਾਰੇ ਆਪੋ ਆਪਣੀ ਸਕ੍ਰਿਪਟ ਲਿਖਾ ਕੇ ਲੈ ਕੇ ਆਏ ਹੋਏ ਆ। ਉਹਨੂੰ ਉਹ ਗੱਲ ਸਮਝ ਲੱਗ ਗਈ ਤੇ ਵਾਪਸ ਚਲਾ ਗਿਆ ਫਿਰ। ਠੀਕ ਹੈ ਜੀ। ਇਹ ਸਾਡੀ ਹੁਣ ਜਿਨ੍ਹਾਂ ਨੂੰ ਤੁਸੀਂ ਸਾਰੇ, ਅਸੀਂ ਸਾਰੇ ਮਹਾਤਮਾ ਬੁੱਧ ਨਹੀਂ ਬਣ ਸਕਦੇ, ਤੁਸੀਂ ਮੇਰੇ ਵਾਂਗੂ ਜਿੱਦਾਂ ਮੈਂ ਵੀਕਡੇ 'ਚ ਇੱਦਾਂ ਆਇਆ ਬੈਠਾ, ਸਾਰੇ ਨਹੀਂ ਬਹਿ ਸਕਦੇ। ਆਹ ਚੀਜ਼ ਸਾਰੀ ਤਿਆਰ ਕਰੀ ਆਪਾਂ ਨੇ, ਵੀਡੀਓ ਦਿਖਾ ਦੂੰਗਾ ਮੈਂ ਤੁਹਾਨੂੰ, ਨਾਲ ਚਲਾਈ ਦਿੰਦਾ ਐਡਿਟ ਕਰਕੇ, ਵੀ ਆਹ ਚੀਜ਼ਾਂ ਮੈਂ ਕਰਦਾ ਪਿਆ ਅੱਜ ਕੱਲ੍ਹ। Full time I'm working on myself. ਧਰਤੀ ਮਾਤਾ ਦੀ ਬੁੱਕਲ 'ਚ ਆ ਕੇ ਬੈਠਾ ਹੋਇਆ, ਮਾਤਾ ਨੇ ਦੇਖ ਕਿੰਨਾ ਸੋਹਣਾ ਮੈਨੂੰ ਸਪੋਰਟ ਦਿੱਤਾ ਹੋਇਆ। What are the chances? ਮੇਰੇ ਲਈ ਇਹ ਚਮਤਕਾਰ ਤੋਂ ਘੱਟ ਨਹੀਂ ਹੈਗਾ।
ਠੀਕ ਆ ਜੀ, ਕੋਈ ਡਿਸਟਰਬੈਂਸ ਨਹੀਂ ਉਰੇ, ਤੇ 3-3 ਘੰਟੇ ਇੱਥੇ ਬੈਠਾ ਰਹਿੰਦਾ ਮੈਂ ਬਿਨਾਂ ਕੁਛ ਕਰੇ। ਹੁਣ ਆ ਵੀ ਪਰਮਾਤਮਾ ਹੀ ਕਰਾ ਰਿਹਾ ਆ, ਮੈਂ ਨਹੀਂ ਕਰਦਾ ਪਿਆ, ਸਿੱਧੀ ਜਿਹੀ ਗੱਲ ਆ। I'm not consistent with these things. ਮੈਨੂੰ ਪਤਾ ਹੈ ਜੋ ਮੇਰੇ ਮੂੰਹ ਚੋਂ ਸ਼ਬਦ ਨਿਕਲੀ ਜਾਂਦੇ ਨੇ ਕਿੱਥੋਂ ਆਈ ਜਾਂਦੇ ਆ। ਮੈਂ ਇੱਕ ਸਕ੍ਰਿਪਟ ਥੋੜ੍ਹੀ ਲਿਖੀ ਹੋਈ ਆ, ਠੀਕ ਆ, ਮੈਂ ਕਿਤਾਬ ਥੋੜ੍ਹੀ ਲਿਖੀ ਬੈਠਾ, ਖੁੱਲ੍ਹੀ ਥੋੜ੍ਹੀ ਬੈਠਾ। ਦੇਖ ਲਓ, ਆਹ ਆ ਹੀ ਗਈ ਹੈ ਮੇਰੇ ਹੱਥ 'ਚ, ਆਹ ਚੱਲਦਾ ਪਿਆ ਸੀਨ ਅੱਜ ਕੱਲ੍ਹ। ਗੁਰੂ ਸਾਹਿਬ ਕਹਿੰਦੇ ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਰਾਰੇ ਨੂੰ ਕੰਨਾ, ਮੰਮੇ ਨੂੰ ਔਂਕੜ, ਜਿਨ ਕੈ ਰਾਮ ਵਸੈ ਮਨ ਮਾਹੇ। ਸੋ ਮੈਂ ਕੀ ਗੱਲ ਕਰਦਾ ਸੀ ਵੀ ਮਹਾਤਮਾ ਬੁੱਧ ਵਾਂਗੂ ਤੁਸੀਂ ਸਾਰੇ ਨਹੀਂ ਬਹਿ ਸਕਦੇ ਛੱਡ ਕੇ, ਮੇਰੇ ਵਾਂਗੂ ਸਾਰੇ ਛੱਡ ਕੇ ਨਹੀਂ ਬਹਿ ਸਕਦੇ, ਪਰ ਗੁਰਬਾਣੀ ਨੂੰ ਪੜ੍ਹੋ, ਉਹਦੇ ਵਿੱਚ ਮਹਾਰਾਜ ਨੇ ਚੀਜ਼ਾਂ ਲਿਖ ਕੇ ਦੇਤੀਆਂ ਤੁਹਾਨੂੰ ਭਾਈ, ਸਮਝ ਲਓ। ਜਿਹੜੀ ਮਹਾਤਮਾ ਬੁੱਧ ਨੂੰ ਸਭ ਕੁਛ ਛੱਡ ਕੇ ਸਮਝ ਲੱਗੀ ਸੀ, ਬਾਣੀ 'ਚ ਸਾਰੀਆਂ ਚੀਜ਼ਾਂ ਲਿਖੀਆਂ ਪਈਆਂ ਨੇ। ਉਹ ਵੀ ਜਦੋਂ ਇੱਦਾਂ ਇਕੱਲੇ ਬਹਿੰਦੇ ਆ, ਸਮਾਂ ਕੱਢਦੇ ਆ, ਤਾਂ ਪਤਾ ਲੱਗਦਾ। ਹੁਣ ਇੱਥੇ ਮੈਂ ਇੱਕ ਸ਼ਬਦ ਲਿਖੀ ਜਾਂਦਾ ਮੋੜ ਮੋੜ ਕੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਮਨ ਜੋਰ। ਲਾਈਕ ਜਦੋਂ ਤੁਸੀਂ ਬਹਿੰਦੇ ਹੋ ਫਿਰ ਪਤਾ ਲੱਗਦਾ ਬਾਈ ਲਿਖਿਆ ਕੀ ਪਿਆ ਆ। ਠੀਕ ਹੈ ਜੀ। ਸੋ ਗੁਰਬਾਣੀ 'ਚ ਚੀਜ਼ਾਂ ਲਿਖੀਆਂ ਨੇ। ਇੱਕ ਪੁਆਇੰਟ ਮੈਂ ਤੁਹਾਨੂੰ ਦੇ ਦਿੰਦਾ ਆ ਵੀ ਗੁਰੂ ਸਾਹਿਬ ਕਹਿੰਦੇ ਆ ਸਾਰਾ ਕੁਛ ਉਹਦੇ ਹੁਕਮ 'ਚ ਆ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਹੁਣ ਦੁਖੀ ਕਾਹਤੋਂ ਹੁੰਦੇ ਆ? ਉਹ ਮੈਂ ਆਹ ਕਰਤਾ, ਉਹ ਮੈਂ ਉਹ ਪਾਪ ਕਰਤਾ, ਉਹ ਮੈਂ ਪਾਪੀ ਆ, ਉਹ ਮੈਥੋਂ ਆਹ ਹੋ ਗਿਆ, ਉਹ ਮੈਥੋਂ ਆਹ ਹੋ ਗਿਆ। ਤਾਂ ਹੀ ਕਿਹਾ ਨਾ ਪਾਪ ਪੁੰਨ ਦੋਏ ਏਕ ਸਮਾਨ, ਕਿਉਂਕਿ ਹਉਮੈ ਦੇ ਲੈਵਲ 'ਤੇ ਕੀਤੀ ਜਾ ਰਹੀ ਚੀਜ਼। ਇੱਕ ਪੁੰਨੀ ਪੁੰਨ ਕਰਕੇ ਕਹਿ ਰਿਹਾ ਮੈਂ ਪੁੰਨ ਕਰਤਾ, ਤੇ ਇੱਕ ਪਾਪੀ ਪਾਪ ਕਰਕੇ ਕਹਿ ਰਿਹਾ ਉਹ ਮੈਂ ਪਾਪ ਕਰਤਾ, ਮੈਂ ਗਿਲਟੀ ਹਾਂ। ਦੋਨੇ ਹੀ ਬਰਾਬਰ ਨੇ, ਕਿਉਂਕਿ ਦੋਨਾਂ ਨੂੰ ਲੱਗਦਾ ਅਸੀਂ ਕੁਛ ਕਰਦੇ ਪਏ ਹਾਂ। ਹੁਣ ਜੇ ਮੈਂ ਕਹਾਂ ਮੈਂ ਕ੍ਰੈਡਿਟ ਲੈ ਰਿਹਾ, ਦੇਖੋ ਜੀ ਮੈਂ ਕੰਟੈਂਟ ਬਣਾ ਰਿਹਾ, ਮੇਰਾ ਆਹ ਗਿਆਨ ਆ, ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਜੋ ਬੁਲਾਵੋ ਤੇ ਉਹ ਨਾਨਕ ਦਾਸ ਬੋਲੇ, ਵੀ ਉਹ ਆਪ ਹੀ ਬੁਲਾ ਰਿਹਾ ਉਸਤਾਦ ਜੀ ਸਾਰਾ ਕੁਛ। ਤੇ ਇਹ ਚੀਜ਼ ਜ਼ੋਰ ਲਾ ਕੇ ਨਹੀਂ ਹੋਈ, ਨਾ ਹੋਣੀ ਆ। ਗੁਰਬਾਣੀ ਨੇ ਕਿਹਾ ਸੀ, ਮੈਂ ਪਹਿਲੇ ਦਿਨ ਤੋਂ ਮੰਨ ਲਿਆ ਸੀ ਵੀ ਹਾਂ ਮੇਰੇ ਹੱਥ 'ਚ ਕੁਛ ਨਹੀਂ ਹੈ, ਪਰ ਉਹਨੂੰ ਪ੍ਰੈਕਟੀਕਲੀ ਹੌਲੀ ਹੌਲੀ ਮਹਿਸੂਸ ਕਰਨ ਨੂੰ ਸਮਾਂ ਲੱਗ ਰਿਹਾ ਆ, ਹਲੇ ਵੀ ਲੱਗ ਰਿਹਾ, ਕਿਉਂਕਿ ਹਲੇ ਕਦੇ ਕਦੇ ਚਿੰਤਾ ਐਂਗਜ਼ਾਇਟੀ ਆ ਜਾਂਦੀ ਆ ਵੀ ਆਹ ਨਾ ਹੋ ਜਾਵੇ ਕੱਲ੍ਹ ਨੂੰ, ਆਹ ਨਾ ਹੋ ਜਾਵੇ। ਸਮਝ ਲੱਗੀ? So it's a process. So let's say ਮੈਂ 35 ਸਾਲ ਮੇਰੀ ਉਮਰ ਆ, ਮੈਂ let's ਸੇ 25 ਸਾਲ ਤੋਂ ਬਾਣੀ ਪੜ੍ਹਦਾ ਪਿਆ ਆ, 25 ਜਾਂ 20 ਸਾਲ ਤੋਂ, ਤੇ ਉਹਦੇ ਵਿੱਚ ਮੈਨੂੰ ਭਾਣੇ ਵਾਲੇ ਹੁਕਮ ਵਾਲੇ ਸ਼ਬਦ ਦਾ ਨੇ ਟੁੰਬਿਆ ਆ ਆਲ ਦਾ ਟਾਈਮ ਵੀ ਸਾਰਾ ਕੁਛ ਉਹਦੇ ਭਾਣੇ 'ਚ ਆ। ਗੁਰਮੁਖ ਵੀ ਉਹਦੇ ਆ, ਮਨਮੁਖ ਵੀ ਉਹਦੇ ਆ, ਪਾਪੀ ਵੀ ਉਹਦੇ ਆ, ਪੁੰਨੀ ਵੀ ਉਹਦੇ ਆ। ਜਿੱਦਾਂ ਗੁਰਦਾਸ ਮਾਨ ਨੇ ਗਾਣਾ ਗਾਇਆ ਸੀ, ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਬਹਿ ਕੇ ਆਪਣੀ ਨਿਮੇੜ ਤੈਨੂੰ ਹੋਰ ਨਾਲ ਕੀ। ਠੀਕ ਆ ਜੀ। ਸੋ ਜਿਹਨੂੰ ਆਹ ਵੀਡੀਓ ਸੁਣ ਕੇ ਪਤਾ ਲੱਗਣੀ ਆ, ਗੱਲ ਸਮਝ ਲੱਗ ਜਾਣੀ ਆ, ਪਰ ਜੇ ਤੁਸੀਂ ਕਹੋਗੇ ਜ਼ੋਰ ਲਾ ਕੇ ਹੋਊਗਾ, ਕੁਛ ਨਹੀਂ ਹੋਣਾ। ਪਰ ਜੇ ਤੁਹਾਨੂੰ ਇੱਥੋਂ ਗੱਲ ਸਮਝ ਲੱਗੀ ਵਧੀਆ ਆ, ਪਰ ਬਾਣੀ 'ਚ ਲਿਖਿਆ ਹੋਇਆ ਆ ਬੰਦੇ ਦੇ ਹੱਥ ਵਿੱਚ ਕੁਛ ਵੀ ਨਹੀਂ ਹੈਗਾ।
ਆਪਾਂ ਕਹਿੰਦੇ ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਪੱਤਾ ਵੀ ਨਹੀਂ ਹਿਲ ਸਕਦਾ ਉਹਦੀ ਮਰਜ਼ੀ ਤੋਂ ਬਿਨਾਂ। ਤੇ ਆਪਣੇ ਬੋਲਣੇ, ਆਪਣੇ ਐਕਸ਼ਨ, ਆਪਣੇ ਕਰਮ ਆਪਣੇ ਹੱਥ 'ਚ ਨਹੀਂ ਹੈਗੇ, ਕੋਈ ਫ੍ਰੀ will ਨਹੀਂ ਹੈਗੀ ਤੁਹਾਡੀ, ਸਕ੍ਰਿਪਟਡ ਆ ਸਾਰਾ ਕੁਛ। ਜੇ ਕੋ ਬੁੱਝੈ ਹੋਵੇ ਸਚਿਆਰ, ਜਿਹਨੂੰ ਬੁੱਝ ਗਿਆ ਉੱਥੇ ਹੀ ਸਚਿਆਰ ਹੋ ਗਿਆ। ਵਾਓ, ਹੁਣ ਆਹ ਦੇਖੋ ਮੇਰੇ ਨਾਲ ਕੀ ਚਮਤਕਾਰ ਹੋਇਆ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਮੈਨੂੰ ਇਹ ਸੀਗਾ ਜੇ ਕੋ ਬੁੱਝੈ ਹੋਵੈ ਸਚਿਆਰ, ਵੀ ਕਿਵੇਂ ਸਚਿਆਰ ਹੋਊਗਾ, ਧਵਲੈ ਉੱਪਰ ਕੇਤਾ ਭਾਰ, ਉਹਨੂੰ ਸਮਝ ਕੇ ਵੀ ਧਵਲੇ ਉੱਪਰ ਕਿੰਨਾ ਭਾਰ ਆ, ਕਿਉਂਕਿ ਪਹਿਲਾਂ ਗੁਰੂ ਸਾਹਿਬ ਨੇ ਲਿਖਿਆ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਸੰਤੋਖ ਕਿਵੇਂ ਆਊਗਾ, ਸਬਰ ਕਿਵੇਂ ਆਊਗਾ? ਜੇ ਕੋ ਬੁੱਝੈ ਹੋਵੈ ਸਚਿਆਰ। ਬੁੱਝ ਕੀ ਲਿਆ, ਕੀ ਗੁਰੂ ਸਾਹਿਬ ਨੇ ਬੁਝਾਤਾ ਵੀ ਭਰਾਵਾ ਗੇਮ ਤੇਰੀ ਨਹੀਂ ਹੈ, ਤੂੰ ਇੱਥੇ ਐਕਸਪੀਰੀਅੰਸ ਕਰਨ ਆਇਆ ਹੋਇਆ ਚੀਜ਼ਾਂ, ਦੁੱਖ ਵੀ ਐਕਸਪੀਰੀਅੰਸ ਕਰ, ਸੁੱਖ ਵੀ ਐਕਸਪੀਰੀਅੰਸ ਕਰ, ਐਂਗਜ਼ਾਇਟੀ ਵੀ ਐਕਸਪੀਰੀਅੰਸ ਕਰ ਲਓ। ਆਹ ਦੁੱਖ ਸੁੱਖ ਐਂਗਜ਼ਾਇਟੀ ਦਾ ਵੀ ਆਨਸਰ ਮੈਨੂੰ ਵਿੱਚੋਂ ਮਿਲ ਗਿਆ। That's why I'm making this content, ਕਿਉਂਕਿ ਇਹਨਾਂ ਵੀਡੀਓ 'ਚ ਮੈਨੂੰ ਗੱਲ ਪਤਾ ਲੱਗਦੀ ਪਈ ਆ, ਮੈਂ ਤੁਹਾਨੂੰ ਨਹੀਂ ਦੱਸ ਰਿਹਾ, ਮੈਨੂੰ ਆਪਣੇ ਆਪ ਨੂੰ ਮੈਸੇਜ ਮਿਲਦੇ ਪਏ ਆ। ਸੋ ਜੇ ਕੋ ਬੁੱਝੈ ਹੋਵੇ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਹੋਲੀ ਮੈਨ। ਚਲੋ ਸਾਰੀਆਂ ਗੱਲਾਂ ਨਹੀਂ ਮੈਂ ਦੱਸ ਸਕਦਾ ਜੋ ਜੋ ਮੈਨੂੰ ਰੀਅਲਾਈਜੇਸ਼ਨਸ ਹੋ ਰਹੀਆਂ ਨੇ। ਠੀਕ ਹੈ ਜੀ, ਮੇਰੀ ਥੋੜ੍ਹੀ ਜਿਹੀ ਟਿਊਨਿੰਗ ਖੁੱਲ੍ਹ ਗਈ ਹੈ ਦੂਜੇ ਪਾਸੇ ਨੂੰ, ਤੇ ਮੈਂ ਹੁਣ ਥੋੜ੍ਹਾ ਜਿਹਾ ਖੋਜ ਕਰ ਲਈਏ। ਗੁਰੂ ਸਾਹਿਬ ਕਹਿੰਦੇ ਆ ਨਾ, ਰਾਮ ਨਾਮ ਬੋਲ ਬੋਲ ਖੋਜ ਤੇ ਵੱਡ ਭਾਗੀ। ਸੋ ਇਹ ਵੀਡੀਓ ਦਾ ਮਕਸਦ ਇਹੀ ਹੈ ਜੀ, ਜੋ ਅੱਤਵਾਦੀ ਹਮਲਾ ਹੋਇਆ, ਮੌਤ ਤੈਅ ਆ ਸਾਰਿਆਂ ਦੀ, ਉਹਨਾਂ ਨੇ ਮਰਨਾ ਹੀ ਸੀ, ਉਹਦਾ ਕੋਈ ਅਫਸੋਸ ਨਹੀਂ ਹੈ। ਪਰ ਅਫਸੋਸ ਉਹਨਾਂ ਦੇ ਘਰਦਿਆਂ ਲਈ ਅਫਸੋਸ ਆ, ਉਹਨਾਂ ਬੱਚਿਆਂ ਲਈ ਜਿਨ੍ਹਾਂ ਨੂੰ ਟਰੋਮੇ ਹੋਏ ਹੋਏ ਆ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਸਮਾਂ ਲੱਗਣਾ ਚੀਜ਼ਾਂ ਸਮਝਣ ਦੇ ਲਈ, ਤੇ ਜੋ ਹੋ ਰਿਹਾ ਚੰਗੇ ਲਈ ਹੋ ਰਿਹਾ, ਉਹਨਾਂ ਨੂੰ ਦੁੱਖ ਹੁਣੇ ਮਿਲ ਗਿਆ, ਟਰੋਮਾ ਹੁਣੇ ਮਿਲ ਗਿਆ। ਜੋ ਉਹਨਾਂ ਦਾ ਆਉਣ ਵਾਲਾ ਸਮਾਂ ਹੋਊਗਾ, ਹੀਲਿੰਗ ਵਾਲਾ ਸਮਾਂ ਹੋਊਗਾ, ਉਹ ਬਹੁਤ ਹੀ ਸੋਹਣਾ ਹੋਊਗਾ, ਇਹ ਮੈਨੂੰ ਪਤਾ ਹੈ, ਕਿਉਂਕਿ ਜੋ ਪਰਮਾਤਮਾ ਕਰਦਾ ਚੰਗੇ ਲਈ ਕਰਦਾ। ਠੀਕ ਹੈ ਜੀ। ਸੋ ਤੁਸੀਂ ਆਪਣਾ ਪੈਰਾਮੀਟਰ ਲਾ ਕੇ ਦੇਖ ਲਓ ਵੀ ਧਰਮ ਵਾਲੀਆਂ ਕੰਧਾਂ ਕਿੰਨੀਆਂ ਕੁ ਕੱਢੀ ਬੈਠੇ ਹੋ, ਤੁਹਾਨੂੰ ਉਸ ਹਿੰਦੂ ਮੁਸਲਮਾਨ ਵਾਲੀ ਗੱਲ ਤੋਂ ਕੀ ਕੀ ਮਹਿਸੂਸ ਹੋਇਆ, ਉਹਨਾਂ ਦੀ ਮੌਤ ਨਾਲ ਤੁਹਾਨੂੰ ਕੀ ਕੀ ਮਹਿਸੂਸ ਹੋ ਰਿਹਾ ਆ, ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਤੁਸੀਂ ਕਿੱਥੇ ਕੁ ਸਟੈਂਡ ਕਰਦੇ ਪਏ ਹੋ। ਗੁਰਬਾਣੀ ਜੀ 'ਚ ਸਾਰਾ ਕੁਝ ਲਿਖਿਆ ਹੋਇਆ ਆ, ਗੁਰਬਾਣੀ 'ਚ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਵੀ ਜੇ ਤੁਸੀਂ ਆਹ ਹੋ ਤੁਸੀਂ ਇੱਥੇ ਖੜ੍ਹੇ ਹੋ, ਜੇ ਆਹ ਚੀਜ਼ਾਂ ਕਰਦੇ ਪਏ ਹੋ ਤੁਸੀਂ ਇੱਥੇ ਖੜ੍ਹੇ ਹੋ। ਪਾਪੀ ਕੌਣ ਆ, ਪੁੰਨੀ ਕੌਣ ਆ, ਸੰਤ ਕੌਣ ਆ, ਬ੍ਰਹਮ ਗਿਆਨੀ ਕੌਣ ਆ, ਮਨਮੁਖ ਕੌਣ ਆ, ਉਹਦੇ ਵਿੱਚ ਸਾਰਾ ਕੁਛ ਐਗਜ਼ਾਮਪਲਾਂ ਦਿੱਤੀਆਂ ਹੋਈਆਂ ਨੇ। ਸੋ ਸਮਝੋ ਕਿ ਤੁਸੀਂ ਕਿੱਥੇ ਕੁ ਸਟੈਂਡ ਕਰਦੇ ਪਏ ਹੋ। ਠੀਕ ਆ, ਇੰਨੀ ਕੁ ਗੱਲ ਆ। ਬਾਕੀ ਅਗਲੀ ਜੋ ਕੰਟੈਂਟ ਆਊਗਾ ਪਾਵਾਂਗੇ, ਦੱਸਾਂਗੇ ਤੁਹਾਨੂੰ। ਆਨੰਦ ਲਓ, ਜੇ ਕੁਦਰਤ ਜਾ ਸਕਦੇ ਹੋ ਜਾਇਆ ਕਰੋ, ਕਹਿਣ ਦੀ ਲੋੜ ਨਹੀਂ, ਵੈਸੇ ਤੁਹਾਨੂੰ ਦੇਖ ਕੇ ਪਤਾ ਲੱਗ ਜਾਣਾ ਚਾਹੀਦਾ। ਠੀਕ ਹੈ ਜੀ, ਕੀ ਕਰਨਾ ਚਾਹੀਦਾ। ਪਵਨ ਗੁਰੂ ਪਾਣੀ ਪਿਤਾ, ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਖੇਲਣ ਆਏ ਹੋਏ ਆ, ਬਾਬਾ ਕਹਿੰਦਾ ਖੇਲੈ, ਖੇਡਣ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਰਾਮ ਨਾਮ ਬੋਲ ਬੋਲ ਖੋਜ ਤੇ ਵਡਭਾਗੀ, ਰਾਮ ਰਾਮ ਬੋਲ ਰਾਮ ਰਾਮ। ਹਿੰਟ ਸਮਝ ਜਿਓ ਹੁਣ। ਰਾਮ ਰਾਮ ਬੋਲ ਰਾਮ ਰਾਮ, ਤਿਆਗੋ ਮਨ ਕੇ ਸਗਲ ਕਾਮ, ਤਿਆਗੋ ਮਨ ਕੇ ਸਗਲ ਕਾਮ। ਰਾਮ ਰਾਮ ਬੋਲ ਰਾਮ ਰਾਮ। ਰਾਮ ਰਾਮ ਬੋਲ ਰਾਮ ਰਾਮ। ਰਾਮ ਰਾਮ ਬੋਲ ਰਾਮ ਰਾਮ। ਰਾਮ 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 ਬੋਲ ਬੋਲ ਖੋਜ ਤੇ ਵਡਭਾਗੀ। ਠੀਕ ਹੈ ਜੀ। ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤੇ ਨਾ ਉਹ ਮਰਦਾ, ਨਾ ਉਹ ਠੱਗਿਆ ਜਾਂਦਾ, ਜਿਹਦੇ ਮਨ ਦੇ ਵਿੱਚ ਰਾਮ ਵਸ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।